ਉਹਨੇ ਆਪਣੇ ਫੇਸਬੁੱਕ ਪੇਜ ਤੋਂ ਉਸ ਵੀਡੀਓ ਨੂੰ ਵਾਇਰਲ ਕੀਤਾ ਹੋਇਆ ਬੜੀ ਜ਼ਿੰਮੇਵਾਰੀ ਦੇ ਨਾਲ।
ਜਿਹੜਾ ਬੰਦਾ ਇਸ ਫੇਸਬੁੱਕ ਪੇਜ ਦਾ ਐਡਮਿਨ ਹੈ, ਜਿਹਨੇ ਇਹ ਫੇਕ ਵੀਡੀਓ ਵਾਇਰਲ ਕੀਤਾ, ਪੋਸਟ ਕੀਤਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਔਰਤ ਵੱਲੋਂ ਜਿੱਥੇ ਗਹਿਣਿਆਂ ਦੀ ਨੁਮਾਇਸ਼ ਕੀਤੀ ਜਾ ਰਹੀ ਸੀ, ਉੱਥੇ ਨੋਟਾਂ ਦੀਆਂ ਗੱਥੀਆਂ ਵੀ ਕੈਮਰੇ ਅੱਗੇ ਦਿਖਾਈਆਂ ਜਾ ਰਹੀਆਂ ਸਨ ਅਤੇ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਕਹਿ ਕੇ ਵਾਇਰਲ ਕੀਤਾ ਗਿਆ ਸੀ ਕਿ ਇਹ ਔਰਤ ਅਕਾਲੀ ਨੇਤਾ ਗੁਲਜ਼ਾਰ ਸਿੰਘ ਰਣੀਕੇ ਦੀ ਪਤਨੀ ਹੈ। ਇਸੇ ਤਰ੍ਹਾਂ ਇਹ ਵੀਡੀਓ ਲੋਕ ਇਨਸਾਫ ਪਾਰਟੀ ਦੇ ਮੁਖੀ simarjeet singh bains ਦੇ ਨਾਂ ਤੇ ਚੱਲ ਰਹੇ ਇੱਕ ਫੇਸਬੁੱਕ ਪੇਜ ਤੇ ਵੀ ਵਾਇਰਲ ਹੋਈ, ਜਿਸ ਤੋਂ ਬਾਅਦ ਗੁਲਜ਼ਾਰ ਸਿੰਘ ਰਣੀਕੇ ਦੇ ਪੁੱਤਰ ਲਾਲੀ ਰਣੀਕੇ ਨੇ simarjeet singh bains ਨੂੰ ਫੋਨ ਕੀਤਾ। simarjeet singh bains ਦੇ ਮੁਤਾਬਿਕ ਫੋਨ ਤੇ ਸਾਰੀ ਗੱਲਬਾਤ ਲਾਲੀ ਰਣੀਕੇ ਨੂੰ ਸਪਸ਼ਟ ਕਰ ਦਿੱਤੀ ਗਈ ਸੀ, ਪਰ ਫਿਰ ਵੀ ਹੁਣ ਅਕਾਲੀ ਨੇਤਾ ਲਾਲੀ ਰਣੀਕੇ ਵੱਲੋਂ simarjeet singh bains ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ।
2-3 ਦਿਨ ਪਹਿਲਾਂ 14 ਤਰੀਕ ਨੂੰ ਮੈਂ ਸ਼ਾਮ ਨੂੰ ਇੱਕ ਸੋਸ਼ਲ ਮੀਡੀਆ ਤੇ ਮੈਂ ਵੀਡੀਓ ਦੇਖਦਾ, ਕਿਸੇ ਨੇ ਵੀਡੀਓ ਵਾਇਰਲ ਕੀਤੀ ਹੋਈ ਹੈ ਤੇ ਉਹਦੇ ਤੇ ਮੇਰੇ ਫਾਦਰ ਸਾਹਿਬ ਵੱਲੋਂ ਨਾਮ ਲਿਖ ਕੇ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਤੇ ਅੱਗੋਂ ਉਹਨਾਂ ਦੀ ਘਰਵਾਲੀ ਕਰਕੇ ਸਾਂ ਲਿਖਿਆ। ਮੈਂ ਆਪਣਾ ਸੋਸ਼ਲ ਮੀਡੀਆ ਚੈੱਕ ਕੀਤਾ, ਫੇਸਬੁੱਕ ਚੈੱਕ ਕੀਤੀ, ਤਾਂ ਮੈਨੂੰ ਬੜਾ ਦੁੱਖ ਲੱਗਾ, ਬੜਾ ਸ਼ੌਕ ਲੱਗਾ ਵੀ ਇੱਕ ਸਾਡੇ ਪੰਜਾਬ ਦੀ ਨਾਮਵਰ ਹਸਤੀ, ਮੌਜੂਦਾ ਐਮਐਲਏ, ਉਹ ਤਾਂ ਚਲੋ ਬਹੁਤ ਸਤਿਕਾਰਯੋਗ ਆ, ਮੇਰਾ ਵੱਡਾ ਵੀਰ ਆ, ਉਹਨੇ ਆਪਣੇ ਫੇਸਬੁੱਕ ਪੇਜ ਤੋਂ ਉਸ ਵੀਡੀਓ ਨੂੰ ਵਾਇਰਲ ਕੀਤਾ ਹੋਇਆ ਬੜੀ ਜ਼ਿੰਮੇਵਾਰੀ ਦੇ ਨਾਲ ਤੇ ਉਹਦੇ ਨਾਲ ਉੱਤੇ ਲਿਖਿਆ ਹੋਇਆ ਵੀ ਪਤਾ ਨਹੀਂ ਕੀ ਕੱਚੇ ਮਕਾਨਾਂ ਤੋਂ ਇੱਦਾਂ ਦਾ ਕੋਈ ਹੈਗਾ ਸੀ ਕੁਛ ਲਿਖਿਆ ਇੱਦਾਂ ਦਾ। ਤੇ ਮੈਨੂੰ ਸਮਝ ਨਾ ਆਈ ਵੀ ਇਹ ਇੱਕ ਜ਼ਿੰਮੇਵਾਰ ਬੰਦਾ, ਸਿਆਣਾ ਬਣਾ ਬੰਦਾ, ਚਲੋ ਮੈਂ ਬੜੀ ਰਿਸਪੈਕਟ ਕਰਦਾ ਉਹਦੀ, ਉਹਨੇ ਕਿਸ ਤਰ੍ਹਾਂ ਪਾ ਦਿੱਤੀ ਜਾਂ ਉਹ ਮੇਬੀ ਜਾਣਦਾ ਹੋਊਗਾ ਜਾਂ ਕਿਸ ਤਰ੍ਹਾਂ। ਮੈਂ ਉਹਨਾਂ ਨੂੰ ਫੋਨ ਕੀਤਾ ਬੈਂਸ ਸਾਹਿਬ ਨੂੰ। ਬੈਂਸ ਸਾਹਿਬ, ਚਲੋ ਸਾਡੀ ਸਤਿ ਸ਼੍ਰੀ ਅਕਾਲ ਹੋਈ, ਹਾਲ ਚਾਲ ਪੁੱਛਿਆ, ਚਲੋ ਜੋ ਦਸਤੂਰ ਹੁੰਦਾ। ਤੇ ਮੈਂ ਪੁੱਛਿਆ, ਬੈਂਸ ਸਾਹਿਬ ਤੁਸੀਂ ਮੇਰੇ ਮਦਰ ਨੂੰ ਜਾਣਦੇ ਹੋ, ਤੁਸੀਂ ਦੇਖਿਆ ਕਦੀ ਉਹਨਾਂ ਨੂੰ? ਉਹ ਕਹਿੰਦੇ ਨਹੀਂ ਬ੍ਰਦਰ, ਮੈਂ ਮਤਲਬ ਤੁਹਾਡੇ ਮਦਰ ਨੂੰ ਕਦੇ ਦੇਖਿਆ ਨਹੀਂ, ਨਾ ਮੈਂ ਮਤਲਬ ਕਦੀ ਮਿਲਿਆ। ਮੈਂ ਕਿਹਾ ਫਿਰ ਤੁਸੀਂ ਕਿਸ ਜ਼ਿੰਮੇਵਾਰੀ ਦੇ ਨਾਲ ਆਪਣੇ ਫੇਸਬੁੱਕ ਪੇਜ ਤੇ ਤੁਸੀਂ ਮੇਰੇ ਮਦਰ ਦਾ ਕੋਈ ਪਤਾ ਨਹੀਂ ਕੋਈ ਲੇਡੀ ਆ ਤੇ ਉਹਨੂੰ ਮੇਰੇ ਮਦਰ ਦੇ ਨਾਲ ਤੁਸੀਂ ਜੋੜ ਕੇ ਤੁਸੀਂ ਵਾਇਰਲ ਕੀਤੀ ਆ? ਤੇ ਉਹ ਕਹਿੰਦੇ ਜੀ ਮੈਨੂੰ ਤੇ ਪਤਾ ਨਹੀਂ, ਮੈਂ ਚੈੱਕ ਕਰਦਾ ਜੀ, ਮੈਂ ਚੈੱਕ ਕਰਦਾ। ਮੈਂ ਕਿਹਾ ਇਹ ਤੇ ਕੋਈ ਗੱਲ ਨਹੀਂ, ਚੈੱਕ ਕਰਨ ਵਾਲਾ ਕੰਮ ਕੀ ਇਹਦੇ ਵਿੱਚ, ਜੇ ਤਾਂ ਤੁਸੀਂ ਜਾਣਦੇ ਹੋ ਫਿਰ ਤਾਂ ਤੁਸੀਂ ਮੰਨੋ ਵੀ ਹਾਂ ਵੀ ਮੈਂ ਜਾਣਦਾ। ਤੇ ਕਹਿੰਦੇ ਤੁਹਾਡੇ ਕੋਲ ਕੀ ਹੈ? ਮੈਂ ਕਿਹਾ ਜੀ ਮੈਂ ਤੁਹਾਨੂੰ ਉਹ ਮੇਰੇ ਕੋਲ ਜੋ ਹੈਗਾ ਮੈਂ ਤੁਹਾਨੂੰ ਸਨੈਪਸ਼ਾਟ ਭੇਜ ਦੇਣਾ। ਤੇ ਮੈਂ ਪੁੱਛਿਆ ਤੁਹਾਡਾ WhatsApp ਜਿਹੜੇ ਜਿਸ ਨੰਬਰ ਤੇ ਮੈਂ ਕਾਲ ਕੀਤੀ ਸੀ ਤੇ ਉਸ ਤੇ ਚੱਲਦਾ? ਕਹਿੰਦੇ ਹਾਂਜੀ ਚੱਲਦਾ। ਮੈਂ ਭੇਜ ਦਿੱਤਾ।
ਤੇ WhatsApp ਤੇ ਜਦੋਂ ਮੈਂ ਭੇਜਿਆ ਤੇ ਮੈਨੂੰ ਉਹਨਾਂ ਦਾ ਮੈਸੇਜ ਆਉਂਦਾ ਵੀ ਪਲੀਜ਼ ਬ੍ਰਦਰ ਵੇਟ, we wait ਕਰ, ਮੈਂ ਚੈੱਕ ਕਰਦਾ। ਮੈਂ ਚਲੋ ਠੀਕ ਹੈ, ਬੰਦਾ ਚੈੱਕ ਕਰਦਾ। ਉਸ ਤੋਂ ਬਾਅਦ ਨਾ ਉਹਨਾਂ ਦਾ ਕੋਈ ਰਿਪਲਾਈ ਆਇਆ, ਨਾ ਮੈਨੂੰ ਕੋਈ ਫੋਨ ਆਇਆ, ਨਾ ਕੋਈ ਗੱਲ ਬਾਤ।
ਲਾਲੀ ਰਣੀਕੇ ਦੇ ਮੁਤਾਬਿਕ ਉਹਨਾਂ ਨੂੰ simarjeet singh bains ਦਾ ਫੋਨ ਮੁੜ ਕੇ ਆਇਆ ਨਹੀਂ, ਪਰ ਜੇਕਰ simarjeet singh bains ਦੀ ਮੰਨੀਏ ਤਾਂ simarjeet singh bains ਦੇ ਮੁਤਾਬਿਕ ਉਹਨਾਂ ਨੇ ਲਾਲੀ ਰਣੀਕੇ ਨੂੰ ਦੱਸਿਆ ਸੀ ਕਿ ਉਹਨਾਂ ਦਾ ਇੱਕੋ ਇੱਕ ਫੇਸਬੁੱਕ ਪੇਜ ਹੈ ਜਿਸ ਤੇ ਨੀਲੀ ਟਿਕ ਲੱਗੀ ਹੋਈ ਹੈ।
ਰਣੀਕੇ ਦਾ ਮੈਨੂੰ ਟੈਲੀਫੋਨ ਆਇਆ ਕਿ ਮੇਰੇ ਮਦਰ ਦਾ ਵੀਡੀਓ ਫੇਸਬੁੱਕ ਪੇਜ ਜਿਹੜਾ ਸਿਮਰਜੀਤ ਬੈਂਸ ਦੇ ਨਾਮ ਤੇ ਬਣਿਆ ਹੋਇਆ। ਮੈਂ ਉਹਨਾਂ ਨੂੰ ਦੱਸਿਆ ਕਿ ਮੇਰਾ ਸਿਰਫ ਤੇ ਸਿਰਫ ਇੱਕੋ ਪੇਜ ਆ ਜਿਹੜਾ ਫੇਸਬੁੱਕ ਵੱਲੋਂ ਵੈਰੀਫਾਈਡ ਆ, ਜਿਹਦੇ ਤੇ ਬਲੂ ਟਿਕ ਲੱਗਿਆ ਹੋਇਆ। ਇਸ ਤੋਂ ਇਲਾਵਾ ਹੋਰ ਮੇਰਾ ਕੋਈ ਪੇਜ ਨਹੀਂ ਹੈਗਾ। ਬਹੁਤ ਸਾਰੇ Punjabi ਲੋਕਾਂ ਨੇ ਸੈਂਕੜੇ ਮੇਰੇ ਨਾਮ ਤੇ ਪੇਜ ਬਣਾਏ ਹੋਏ ਆ। ਤੇ ਮੈਂ ਲਾਲੀ ਰਣੀਕੇ ਨੂੰ ਇਨਸ਼ੋਰ ਕੀਤਾ ਕਿ ਜਿਹੜੇ ਬੰਦੇ ਨੇ ਮਾੜੀ ਹਰਕਤ ਕੀਤੀ ਆ, ਮਾੜੀ ਕਰਤੂਤ ਕੀਤੀ ਆ, ਮੈਂ ਖੁਦ ਪੁਲਿਸ ਨੂੰ ਕੰਪਲੇਂਟ ਕਰਾਂਗਾ। ਤੇ ਅਸੀਂ ਉਸੇ ਦਿਨ ਲੁਧਿਆਣਾ ਪੁਲਿਸ ਨੂੰ ਕੰਪਲੇਂਟ ਕਰਤੀ ਵੀ ਜਿਹੜੇ ਬੰਦੇ ਨੇ ਜਿਹੜਾ ਬੰਦਾ ਇਸ ਫੇਸਬੁੱਕ ਪੇਜ ਦਾ ਐਡਮਿਨ ਹੈ, ਜਿਹਨੇ ਇਹ ਫੇਕ ਵੀਡੀਓ ਵਾਇਰਲ ਕੀਤਾ, ਪੋਸਟ ਕੀਤਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਖੈਰ, simarjeet singh bains ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪਰ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਦੀ ਕਾਰਵਾਈ ਵਿੱਚੋਂ ਕਿਹੜਾ ਵਿਅਕਤੀ ਸਾਹਮਣੇ ਆਉਂਦਾ ਹੈ ਜਿਹੜਾ simarjeet singh bains ਦੇ ਨਾਂ ਦਾ ਪੇਜ ਚਲਾ ਰਿਹਾ ਸੀ। Bureau report, Punjabi Lok channel.